ਸਤਿ ਸ੍ਰੀ ਅਕਾਲ ਜੀ, ਮੈਂ Gurpreet Dabrikhana। ਦੋਸਤੋ, ਤੁਸੀਂ ਸਾਰੇ ਹੀ ਜਾਣਦੇ ਹੋ ਕਿ ਪੰਜਾਬ, ਹਰਿਆਣਾ, ਰਾਜਸਥਾਨ, ਯੂਪੀ, ਮੱਧ ਪ੍ਰਦੇਸ਼, ਇੱਥੋਂ ਤੱਕ ਕਿ ਪਾਕਿਸਤਾਨ ਦੇ ਵਿੱਚ ਵੀ ਹਜ਼ਾਰਾਂ ਹੀ ਕਿਸਾਨ ਬੀਤੇ 3 ਵਰ੍ਹਿਆਂ ਤੋਂ ਲੱਖਾਂ ਏਕੜ ਜ਼ਮੀਨ ਦੇ ਵਿੱਚ ਸਰਦਾਰ ਗਿਆਨ ਸਿੰਘ ਵੱਲੋਂ ਦਿੱਤੀ ਗਈ ਮਲਚਿੰਗ ਵਾਲੀ ਤਕਨੀਕ ਨਾਲ ਕਣਕ ਦੀ ਸਫਲ ਕਾਸ਼ਤ ਕਰਦੇ ਆ ਰਹੇ ਆ। ਇਸ ਤਕਨੀਕ ਬਾਰੇ ਕੁਝ ਕਿਸਾਨ ਭਰਾਵਾਂ ਦੇ ਸਵਾਲ ਸਨ ਕਿ ਕੀ ਵੱਟਾਂ ਵਾਲੇ ਝੋਨੇ ਦੇ ਵੱਢ 'ਚ ਮਲਚਿੰਗ ਵਾਲੀ ਤਕਨੀਕ ਨਾਲ ਕਣਕ ਦੀ ਕਾਸ਼ਤ ਕੀਤੀ ਜਾ ਸਕਦੀ ਹੈ ਜਾਂ ਨਹੀਂ? ਤਾਂ ਇਸ ਸਵਾਲ ਦਾ ਜਵਾਬ ਲੈ ਕੇ ਇਸ ਵੀਡੀਓ ਰਾਹੀਂ ਤੁਹਾਡੇ ਰੂਬਰੂ ਹੋਇਆ। ਪਿੰਡ ਗੁਰੂਸਰ, ਨੇੜੇ ਗਿੱਦੜਬਾਹਾ, ਜ਼ਿਲ੍ਹਾ ਸ੍ਰੀ ਮੁਕਤਸਰ ਸਾਹਿਬ ਤੋਂ। ਤੁਸੀਂ ਵੀਡੀਓ ਨੂੰ ਕਰੋ ਵੱਧ ਤੋਂ ਵੱਧ ਲਾਈਕ ਅਤੇ ਸ਼ੇਅਰ, ਚੈਨਲ ਨੂੰ ਕਰ ਲਓ ਸਬਸਕ੍ਰਾਈਬ, ਬੈਲ ਆਈਕਨ ਤੇ ਕਰ ਦਿਓ ਕਲਿੱਕ। ਤੇ ਮੈਂ ਤੁਹਾਨੂੰ ਮਿਲਵਾਉਣ ਲੱਗਾ ਇਸ ਪਿੰਡ ਦੇ ਬੇਹੱਦ ਜਾਗਰੂਕ ਤੇ ਪ੍ਰਯੋਗਸ਼ੀਲ ਕਿਸਾਨ ਸਰਦਾਰ ਗਿਆਨ ਸਿੰਘ ਜੀਆਂ ਨਾਲ ਹੀ, ਜਿਨ੍ਹਾਂ ਨੇ ਵੱਟਾਂ ਵਾਲੇ ਝੋਨੇ ਦੇ ਵੱਢ 'ਚ ਮਲਚਿੰਗ ਵਾਲੀ ਕਣਕ ਦੀ ਸਫਲ ਕਾਸ਼ਤ ਕਰਕੇ ਦਿਖਾ ਦਿੱਤੀ ਹੈ। ਇਹਨਾਂ ਨੇ ਕੁੱਲ 12 ਏਕੜ ਰਕਬੇ 'ਚ ਮਲਚਿੰਗ ਵਾਲੀ ਕਣਕ ਦੀ ਕਾਸ਼ਤ ਕੀਤੀ ਹੈ, ਜਿਹਦੇ ਵਿੱਚੋਂ 3 ਏਕੜ ਰਕਬੇ ਦੇ ਵਿੱਚ ਇਹਨਾਂ ਨੇ ਵੱਟਾਂ ਵਾਲੇ PR 126 ਦੇ ਵੱਢ 'ਚ ਮਲਚਿੰਗ ਵਾਲੀ ਕਣਕ ਬੀਜੀ ਹੈ। ਕੀ ਖੁਸ਼ ਹਨ ਇਹ? ਇਹਨਾਂ ਦਾ ਤਜਰਬਾ ਕੀ ਕਹਿੰਦਾ? ਇਹ ਸਾਰੀ ਜਾਣਕਾਰੀ ਆਪਾਂ ਇਹਨਾਂ ਤੋਂ ਹੀ ਹਾਸਲ ਕਰਦੇ ਹਾਂ। ਸੋ ਮਿਲਦੇ ਹਾਂ ਸਰਦਾਰ ਗਿਆਨ ਸਿੰਘ ਜੀ ਨੂੰ। ਸਤਿ ਸ੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ।
ਸਭ ਤੋਂ ਪਹਿਲਾਂ ਤਾਂ ਵਧਾਈ ਕਿ ਤੁਸੀਂ ਸਾਰੀ ਦੀ ਸਾਰੀ ਜ਼ਮੀਨ ਦੇ ਵਿੱਚ ਮਲਚਿੰਗ ਵਾਲੀ ਤਕਨੀਕ ਨਾਲ ਕਣਕ ਦੀ ਕਾਸ਼ਤ ਕੀਤੀ, ਤੇ ਉਸ ਤੋਂ ਵੀ ਵੱਧ ਵਧਾਈ ਇਸ ਗੱਲ ਲਈ ਕਿ ਤੁਸੀਂ 3 ਏਕੜ ਰਕਬੇ ਦੇ ਵਿੱਚ ਵੱਟਾਂ ਵਾਲੇ ਝੋਨੇ ਦੇ ਵੱਢ 'ਚ ਵੀ ਮਲਚਿੰਗ ਵਾਲੀ ਕਣਕ ਦੀ ਕਾਸ਼ਤ ਕੀਤੀ।
ਹਾਂਜੀ। ਹਾਂ, ਮਿਹਰਬਾਨੀ।
ਇਹ ਫੁਰਨਾ ਕਿਉਂ ਫੁਰਿਆ ਕਿ ਸਾਰੀ ਜ਼ਮੀਨ 'ਚ ਮਲਚਿੰਗ ਵਾਲੀ ਕਣਕ ਕਰਨੀ ਹੈ?
ਸਾਰੀ ਜ਼ਮੀਨ 'ਚ ਮਲਚਿੰਗ ਵਾਲੀ ਕਣਕ ਤਾਂ ਵੀਡੀਓ ਵੇਖ ਕੇ ਹੀ ਹੋਈ ਹੈ। ਇਹ ਤਾਂ ਗਿਆਨ ਸਿੰਘ ਦੀ ਤਕਨੀਕ, ਇੱਕ Gurpreet Dabrikhana, ਤੁਸੀਂ ਜਿਹੜੇ ਬੈਠੇ ਹੋ, ਤੁਸੀਂ ਵੀਡੀਓ ਵਿਖਾਉਂਦੇ ਰਹਿੰਦੇ ਹੋ, ਜਾਗਰੂਕ ਕਰਦੇ ਰਹਿੰਦੇ ਹੋ।
ਜੀ ਜੀ ਜੀ।
ਉਹਨਾਂ ਨੂੰ ਵੇਖ ਕੇ ਬਗੈਰ ਖਰਚੇ ਤੋਂ ਜਿਹੜੀ ਇਹ ਤਕਨੀਕ ਹੈ ਫਾਇਦੇਮੰਦ ਆ। ਇਸ ਕਰਕੇ ਬੀਜੀ ਵੀ, ਇਸ ਕਰਕੇ ਵੀ ਤੁਹਾਡੀਆਂ ਜਿਹੜੀਆਂ ਵੀਡੀਓ ਸੱਚੀਆਂ ਹੁੰਦੀਆਂ ਤੇ ਵਿਸ਼ਵਾਸ ਕਰਕੇ ਮੈਂ ਸਾਰੀ ਕਣਕ ਹੀ ਬੀਜਤੀ।
ਜੀ। ਤਾਂ ਜਿੱਥੋਂ ਤੱਕ ਮੇਰਾ ਸਵਾਲ ਹੈ, ਜਿਹੜੀ ਮੈਂ ਜਾਣਕਾਰੀ ਦਿੱਤੀ ਸੀ ਉਹ ਤਾਂ ਵੱਟਾਂ ਵਾਲੇ ਵੱਢ 'ਚ ਨਹੀਂ ਬੀਜਣ ਬਾਰੇ ਤਾਂ ਮੈਂ ਕੁਝ ਨਹੀਂ ਕਿਹਾ ਸੀਗਾ। ਤਾਂ ਵੱਟਾਂ ਵਾਲੇ ਵੱਢ 'ਚ ਇਹ ਬੀਜਣੀ ਹੈ, ਇਹਦੇ ਪਿੱਛੇ ਰੀਜ਼ਨ ਕੀ ਹੈ?
ਇਹਦੇ ਪਿੱਛੇ ਰੀਜ਼ਨ ਇਹ ਹੈ ਵੀ ਜਿਹੜਾ ਵੱਟਾਂ ਵਾਲਾ ਝੋਨਾ ਅਸੀਂ ਬੀਜਦੇ ਹਾਂ, ਉਹਦੇ 'ਚ ਪਾਣੀ ਦੀ ਬਹੁਤ ਬਚਤ ਹੈ।
ਜੀ।
1 ਏਕੜ ਵੱਟਾਂ ਵਾਲੇ ਝੋਨੇ, ਪੱਧਰ ਝੋਨੇ ਦੀ ਬਜਾਏ ਜੇ ਅਸੀਂ 3 ਕਿੱਲੇ ਵੱਟਾਂ ਵਾਲਾ ਝੋਨਾ ਪਾਲ ਸਕਦੇ ਹਾਂ ਤੇ ਅੱਗੇ ਤੋਂ ਮੈਂ ਸਾਰਾ ਝੋਨਾ ਵੱਟਾਂ ਵਾਲਾ ਹੀ ਲਾਉਣਾ ਹੈ।
ਜੀ।
ਤੇ ਇਸ ਕਰਕੇ ਮੈਂ ਅਗਾਂਹ ਨੂੰ ਕਣਕ ਜਿਹੜੀ ਬੀਜਣੀ ਸੀ ਵੀ ਉਹ ਮੈਂ ਦੁਬਿਧਾ 'ਚ ਰਹੂੰਗਾ, ਬੀਜਾਂ ਕਿ ਨਾ ਬੀਜਾਂ, ਇਸ ਕਰਕੇ ਮੈਂ ਆਪ ਦਾ ਤਜਰਬਾ ਆਪ ਹੀ ਕੀਤਾ।
ਅੱਛਾ, ਉਹ ਵੀ ਪੂਰੇ 3 ਏਕੜਾਂ 'ਚ।
ਹਾਂ, ਪੂਰੇ 3 ਏਕੜ 'ਚ।
ਤਾਂ ਹੁਣ ਇਹ ਤਜਰਬਾ ਜਿਹੜਾ ਤੁਸੀਂ ਕੀਤਾ, ਇਹ ਤੁਹਾਡਾ ਮਤਲਬ ਮਨ ਬਣਾਉਂਦਾ ਕਿ ਤੁਹਾਨੂੰ ਕਿਸੇ ਤਰ੍ਹਾਂ ਦਾ ਕੋਈ ਇਹਦੇ ਤੇ ਜਿਹੜਾ ਹੈਗਾ ਪਛਤਾਵਾ?
ਵੱਟਾਂ ਵਾਲੀ ਕਣਕ 'ਚ ਜਿਹੜਾ ਵੱਟਾਂ ਵਾਲੀ ਕਣਕ ਜਿਹੜੀ ਮੈਂ ਬੀਜੀ ਹੈ, ਝੋਨੇ 'ਚ ਜਿਹੜੀ ਕਣਕ ਬੀਜੀ ਹੈ, ਉਹ ਤਾਂ ਮੈਨੂੰ 100% ਮੇਰਾ ਵਧਾਉਂਦਾ।
ਜੀ।
ਅਜੇ ਪੱਧਰ ਵਾਹਣ 'ਚ ਜਿਹੜੀ ਕੋਈ ਮੈਥੋਂ ਖਾਮੀਆਂ ਰਹਿ ਗਈਆਂ, ਉਹ ਮੈਂ ਪੂਰੀਆਂ ਕਰੂੰਗਾ।
ਅੱਛਾ, ਸੋ ਦੋਸਤੋ, ਇਹਨਾਂ ਦੀ ਗੱਲ ਤੋਂ ਇਹ ਗੱਲ ਧਿਆਨ ਚ ਆਉਂਦੀ ਹੈ ਕਿ ਇਹਨਾਂ ਨੇ 9 ਏਕੜ ਪੱਧਰੇ ਵਾਹਣ ਚ ਮਲਚਿੰਗ ਵਾਲੀ ਕਣਕ ਬੀਜੀ ਤੇ 3 ਏਕੜ ਵੱਟਾਂ ਵਾਲੇ PR 126 ਦੇ ਵੱਢ ਚ ਇਹ ਕਣਕ ਬੀਜੀ। ਇਹ ਦੋਨਾਂ ਨੂੰ ਜਦੋਂ ਤੁਲਨਾ ਕਰਦੇ ਹੋ ਤੁਸੀਂ ਤਾਂ ਵੱਟਾਂ ਵਾਲੇ ਨੂੰ ਪਹਿਲਾ ਨੰਬਰ ਦੇ ਰਹੇ ਹੋ।
ਵੱਟਾਂ ਵਾਲਾ ਮੇਰਾ ਬਹੁਤ ਜ਼ਿਆਦਾ ਵਧੀਆ ਹੈ।
ਜੀ। ਤਾਂ ਇਹ ਤਾਂ ਕਲੀਅਰ ਕਰਤਾ ਆਪਾਂ ਕਿਸਾਨ ਭਰਾਵਾਂ ਨੂੰ ਕਿ ਵੈਰਾਈਟੀ PR 126 ਦੇ ਵੱਢ ਚ, ਵੱਟਾਂ ਵਾਲੇ ਝੋਨੇ ਦੇ ਵੱਢ ਚ ਆਪਾਂ ਇਹ ਕਣਕ ਬੀਜੀ ਆ, ਪਰ ਇਹ ਵੈਰਾਈਟੀ ਕਣਕ ਦੀ ਕਿਹੜੀ ਆ ਉਹ ਵੀ ਦੱਸਣਾ ਚਾਹੂੰਗੇ।
ਹਾਂਜੀ, ਕਣਕ ਬੀਜੀ ਹੈ। ਇਹ DBW 187।
ਸੋ ਦੋਸਤੋ, DBW 187 variety ਹੈ ਜਿਹੜੀ PR 126 ਵੱਟਾਂ ਵਾਲੇ ਦੇ ਵੱਢ ਚ ਇੱਥੇ ਬੀਜੀ ਗਈ ਆ। ਤੇ ਕਿਹੜੇ ਮਹੀਨੇ, ਕਿੰਨੀ ਤਰੀਕ ਨੂੰ?
ਨਵੰਬਰ ਦੀ 7 ਤਰੀਕ ਨੂੰ ਬੀਜੀ।
ਜੀ। ਤੇ ਇਹਦੇ ਵਿੱਚ ਬਿਜਾਈ ਕਰਦੇ ਸਮੇਂ ਬੀਜ ਕਿੰਨਾ ਪਾਇਆ ਤੇ ਬੀਜ ਦੇ ਇਲਾਵਾ ਹੋਰ ਕੀ ਕੁਝ ਪਾਇਆ?
ਬੀਜ 43 ਕਿਲੋ ਤੇ DAP 50 kilo, ਇਹ ਰਲਾ ਕੇ ਇਹਦਾ ਛਿੱਟਾ ਦੂਹਰਾ ਦੇਤਾ, ਉੱਤੋਂ ਰੀਪਰ ਮਾਰਤਾ।
ਜੀ। ਜੀ, ਠੀਕ ਹੈ। ਤਾਂ ਅੱਜ ਦੋਸਤੋ 16 ਦਸੰਬਰ ਹੈ, ਤਾਂ ਮੋਟੇ ਤੌਰ ਤੇ ਇਹ ਕਣਕ 40 ਕੁ ਦਿਨਾਂ ਦੀ ਹੋ ਚੱਲੀ ਆ।
ਹਾਂ, 39 40 ਦਿਨਾਂ ਦੀ ਸੀ।
ਠੀਕ ਹੈ। ਤਾਂ ਇਹਨਾਂ 40 ਦਿਨਾਂ ਦੌਰਾਨ ਇਹਦੇ ਪਾਲਣ ਪੋਸ਼ਣ ਲਈ ਤੁਸੀਂ ਕੀ ਕੁਝ ਵਰਤਿਆ, ਉਹ ਵੀ ਸਾਡੇ ਕਿਸਾਨਾਂ ਨਾਲ ਸਾਂਝਾ ਕਰ ਦਿਓ।
ਪਾਲਣ ਪੋਸ਼ਣ ਨੂੰ ਇਸ ਨੂੰ ਮੈਂ ਕੁਛ ਨਹੀਂ ਕੀਤਾ ਜੀ। ਇੱਕ ਤਾਂ ਮੈਂ ਯੂਰੀਆ ਪਾਈ ਆ ਤੇ ਇੱਕ ਸਪਰੇਅ ਮੈਂ ਕੀਤੀ ਹੈ ਮੈਗਨੀਜ਼।
ਜੀ। ਤੇ ਯੂਰੀਆ ਕਿੰਨੀ ਲਾਤੀ ਆ ਹੁਣ ਤੱਕ?
ਯੂਰੀਆ ਇਹਦੇ 'ਚ ਹੁਣ ਤੱਕ 2 ਗੱਟੇ ਲੱਗ ਗਏ ਜੀ।
ਜੀ। ਤੇ ਇਹ ਯੂਰੀਆ ਜਿਹੜੀ ਹੈਗੀ ਆ ਪਾਣੀ ਤੇ ਲਾਈ ਆ ਕਿ ਪਾਣੀ ਤੋਂ ਪਹਿਲਾਂ ਹੀ ਲਾ ਚੁੱਕੇ?
ਬਗੈਰ ਪਾਣੀ ਤੋਂ ਸ਼ਾਮ ਨੂੰ ਛਿੱਟਾ ਦੇ ਦਿੰਦਾ, ਤਰੇਲ ਨਾਲ ਖੁਰ ਜਾਂਦੀ ਸੀਗੀ ਤੇ ਕੋਈ ਪਾਣੀ ਤੈਨੂੰ ਲਾਇਆ ਹੀ ਕੋਈ ਨਹੀਂ, ਉਵੇਂ ਹੀ ਖੜੀ ਜਿਵੇਂ ਪਹਿਲਾਂ ਜਿੱਥੇ ਬਿਜਾਈ ਵਾਲੇ ਪਾਣੀ ਤੇ ਖੜੀ ਹੈ।
ਜੀ। ਅੱਛਾ, ਓਕੇ। ਸੋ ਦੋਸਤੋ, ਇਹਨੂੰ ਹਾਲੇ ਤੱਕ ਪਹਿਲਾ ਪਾਣੀ ਨਹੀਂ ਲੱਗਿਆ। ਜਿਹੜੀ ਦੋ ਤਿੰਨ ਵਾਰੀ ਇਹਨਾਂ ਨੇ ਯੂਰੀਆ ਪਾਈ ਆ, ਦੋ ਗੱਟੇ, ਉਹ ਸ਼ਾਮ ਨੂੰ ਪਾ ਦਿੰਦੇ ਸੀ, ਤਰੇਲ ਤੇ ਮੀਂਹ, ਜਿਹੜਾ ਇੱਕ ਮੀਂਹ ਪਿਆ ਕੁਛ ਉਹਦੇ ਤੇ ਪਾਤੀ, ਬਾਕੀ ਜਿਹੜੀ ਹੈਗੀ ਆ ਤਰੇਲੇ ਤਰੇਲੇ ਰਾਤ ਨੂੰ ਜਿਹੜੀ ਤਰੇਲ ਪੈਂਦੀ ਆ ਉਹਦੇ ਤੇ ਪਾਈ ਆ।
ਹਾਂਜੀ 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 ਹਾਂਜੀ, ਬਿਲਕੁਲ।
ਤੇ ਇਸ ਵੇਲੇ ਜਿਹੜੀ ਕਣਕ ਦੀ ਗਰੋਥ ਆ ਉਹ ਤੁਸੀਂ ਇਸ ਵੀਡੀਓ ਦੇ ਵਿੱਚ ਦੇਖਦੇ ਹੀ ਪਏ ਹੋ। ਕਿਸੇ ਤਰ੍ਹਾਂ ਦੀ ਇਹਦੇ 'ਚ ਕੋਈ ਕਮੀ ਪੇਸ਼ੀ ਨਹੀਂ ਹੈਗੀ। ਤੇ ਜਿਹੜੀ ਇਹਨਾਂ ਦੀ ਦੂਜੀ ਕਣਕ ਹੈਗੀ ਆ ਪੱਧਰੇ ਵਾਹਣ 'ਚ ਬੀਜੀ ਹੋਈ ਮਲਚਿੰਗ ਵਾਲੀ, ਉਹਦੇ ਮੁਕਾਬਲੇ 'ਚ ਇਹ ਇਹਨਾਂ ਨੂੰ ਕਿਤੇ ਜ਼ਿਆਦਾ ਵਧੀਆ ਲੱਗਦੀ ਪਈ ਆ। ਸੋ ਦੋਸਤੋ, ਇਹ ਇੱਕ ਬਹੁਤ ਵੱਡਾ ਸਵਾਲ ਸੀ ਕਿ ਕੀ ਵੱਟਾਂ ਵਾਲੇ ਝੋਨੇ ਦੇ ਵੱਢ 'ਚ ਵੀ ਮਲਚਿੰਗ ਵਾਲੀ ਕਣਕ ਦੀ ਕਾਸ਼ਤ ਕੀਤੀ ਜਾ ਸਕਦੀ ਹੈ? ਇਸ ਸਵਾਲ ਦਾ ਜਵਾਬ ਅੱਜ ਅਸੀਂ ਤੁਹਾਨੂੰ ਹਾਂ ਦੇ ਵਿੱਚ ਦੇ ਰਹੇ ਹਾਂ ਜੀ, ਬੀਜੀ ਜਾ ਸਕਦੀ ਆ। ਤੇ ਜਿਨ੍ਹਾਂ ਨੇ ਬੀਜੀ ਆ ਉਹ ਤੁਹਾਡੇ ਨਾਲ, ਮੇਰੇ ਨਾਲ, ਤੁਹਾਡੇ ਸਾਹਮਣੇ ਮੌਜੂਦ ਨੇ। ਇਹਨਾਂ ਦਾ ਜਿਹੜਾ ਫੋਨ ਨੰਬਰ ਹੈਗਾ ਉਹ ਵੀ ਤੁਹਾਨੂੰ ਤੁਹਾਡੀ ਮੋਬਾਈਲ ਦੀ ਸਕਰੀਨ ਤੇ ਮਿਲੇਗਾ। ਇੱਕ ਵਾਰੀ ਨੰਬਰ ਬੋਲ ਦਿਓ ਜੀ।
99150 91951,
ਸੋ 99150 91
91951।
951 ਇਹ ਇਹਨਾਂ ਦਾ ਨੰਬਰ। ਤੁਸੀਂ ਇਹਨਾਂ ਨਾਲ ਸੰਪਰਕ ਕਰਕੇ ਇਸ ਪਿੰਡ ਆ ਕੇ ਇਹਨਾਂ ਦੇ ਖੇਤ ਇਹ ਕਣਕ ਵੀ ਦੇਖ ਸਕਦੇ ਹੋ ਤੇ ਪੱਧਰੇ ਵਾਹਣ 'ਚ ਬੀਜੀ ਹੋਈ ਮਲਚਿੰਗ ਵਾਲੀ ਕਣਕ ਵੀ ਦੇਖ ਸਕਦੇ ਹੋ। ਜੇ ਵੀਡੀਓ ਤੁਹਾਨੂੰ ਲੱਗੀ ਹੋਵੇ ਚੰਗੀ ਤੇ ਕਿਸਾਨ ਹਿੱਤ 'ਚ, ਤਾਂ ਇਹਨੂੰ ਵੱਧ ਤੋਂ ਵੱਧ ਲਾਈਕ ਅਤੇ ਸ਼ੇਅਰ ਕਰਨਾ ਤੁਹਾਡੀ ਜ਼ਿੰਮੇਵਾਰੀ ਹੈ। ਚੈਨਲ ਨੂੰ ਸਬਸਕ੍ਰਾਈਬ ਕਰ ਸਕਦੇ ਹੋ ਤੇ ਜੇ ਚਾਹੁੰਦੇ ਹੋ ਕਿ ਅਪਡੇਟਸ ਤੁਹਾਨੂੰ ਮਿਲਦੀਆਂ ਰਹਿਣ ਤਾਂ ਬੈਲ ਆਈਕਨ ਤੇ ਵੀ ਕਲਿੱਕ ਕਰ ਦਿਓ। ਅੱਜ ਲਈ ਇੰਨਾ ਹੀ। ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਸਤਿ ਸ੍ਰੀ ਅਕਾਲ।